ਤਾਸੀਰ ਬੰਦੇ ਦੀ। ਹੈਰਾਨ ਹੋ ਗਏ ਨਾ ਦੋਸਤੋ ਤੁਸੀਂ ਵੀ ਸੁਣ ਕੇ ਕਿ ਜਿਹੜੀ ਤਾਸੀਰ ਹੁੰਦੀ ਹੈ ਉਹ ਪਦਾਰਥਾਂ ਦੀ ਹੁੰਦੀ ਹੈ, ਉਹ ਮੈਟੀਰੀਅਲਿਸਟਿਕ ਚੀਜ਼ਾਂ ਦੀ ਹੁੰਦੀ ਹੈ। ਪਰ ਅੱਜ ਆਪਾਂ ਜਿਸ ਸ਼ਾਇਰ ਦੀਆਂ ਦੋ ਕਵਿਤਾਵਾਂ ਤੁਹਾਡੇ ਰੂਬਰੂ ਕਰ ਰਹੇ ਹਾਂ, ਉਹਨਾਂ ਨੇ ਆਪਣੀ ਕਵਿਤਾ ਦੇ ਵਿੱਚ ਬਹੁਤ ਹੀ ਖੂਬਸੂਰਤ ਤਰੀਕੇ ਨਾਲ ਬੰਦੇ ਦੀ ਤਾਸੀਰ ਦੀ ਗੱਲ ਕੀਤੀ ਹੈ। ਨੌਜਵਾਨ ਸ਼ਾਇਰ ਸਿੱਧੂ ਗੁਰਲਾਲ ਸਿੰਘ, ਜਿਹੜੇ ਕਿ ਆਪਣੀ ਕਵਿਤਾ ਦੇ ਵਿੱਚ ਬੰਦੇ ਦੀ ਤਾਸੀਰ ਦੀ ਗੱਲ ਕਰਦੇ ਨੇ। ਤੇ Kaler Amrit ਚੈਨਲ ਤੋਂ ਮੈਂ ਅੰਮ੍ਰਿਤਪਾਲ ਕਲੇਰ ਤੁਹਾਡਾ ਸਵਾਗਤ ਕਰਦੀ ਹਾਂ। ਤੇ ਲਓ ਫਿਰ ਆਪਾਂ ਤੁਹਾਡੇ ਰੂਬਰੂ ਕਰ ਰਹੇ ਹਾਂ ਬੰਦੇ ਦੀ ਤਾਸੀਰ, ਜਿਸ ਤੇ ਲਿਖਿਆ ਹੈ ਸਿੱਧੂ ਗੁਰਲਾਲ ਸਿੰਘ ਨੇ। ਬੰਦੇ ਬੰਦੇ ਦੀ ਆਪਣੀ ਤਾਸੀਰ ਹੁੰਦੀ ਹੈ, ਕੋਈ ਰੇਸ਼ਮੀ ਰੁਮਾਲ ਵਰਗਾ ਤੇ ਕੋਈ ਲੀਰ ਹੁੰਦੀ ਹੈ। ਕੋਈ ਅਰਬ ਸੁਭਾਅ ਦਾ ਹੁੰਦਾ, ਕੋਈ ਚੁਗਲਖੋਰ ਹੁੰਦਾ, ਚੁੱਪ ਕੀਤੇ ਜਿਹੇ ਹੁੰਦੇ ਕਈ, ਕਿਸੇ ਕਿਸੇ ਦੀ ਆਤਮਾ ਹੀ ਫਕੀਰ ਹੁੰਦੀ ਹੈ। ਬੰਦੇ ਬੰਦੇ ਦੀ ਆਪਣੀ ਤਾਸੀਰ ਹੁੰਦੀ ਹੈ। ਗੱਲਾਂ ਗੱਲਾਂ ਨਾਲ ਕਈ ਕੱਢ ਲੈਂਦੇ ਕੰਮ ਨੂੰ, ਮਿੱਠੇ ਹੁੰਦੇ ਜਾਣਦੇ ਹੁੰਦੇ ਹਰੇਕ ਢੰਗ ਨੂੰ। ਮਾਰਦੇ ਨਾ ਘਸੁੰਨ, ਜ਼ੁਬਾਨ ਹੀ ਕਈਆਂ ਦੀ ਕਾਲਜੇ ਨੂੰ ਗਈ ਚੀਰ ਹੁੰਦੀ ਹੈ। ਬੰਦੇ ਬੰਦੇ ਦੀ ਆਪਣੀ ਹੀ ਤਾਸੀਰ ਹੁੰਦੀ ਹੈ। ਟਾਵੇਂ ਟਾਵੇਂ ਹੁੰਦੇ ਜਿਹੜੇ ਭਲਾ ਸਾਰਿਆਂ ਦਾ ਸੋਚਦੇ, ਟਾਵੇਂ ਟਾਵੇਂ ਹੁੰਦੇ ਜਿਹੜੇ ਭਲਾ ਸਾਰਿਆਂ ਦਾ ਸੋਚਦੇ, ਕਈ ਨਾਲ ਨਾਲ ਰਹਿ ਕੇ ਵੀ ਮੰਜੀ ਦਿੰਦੇ ਠੋਕਦੇ, ਦੂਜਿਆਂ ਦੇ ਘਰ ਲੱਗੀ ਅੱਗ ਨੂੰ ਰਹਿੰਦੇ ਸੇਕਦੇ। ਸਿੱਧੂ ਕਿਸੇ ਕਿਸੇ ਦੀ ਜਾਗਦੀ ਜ਼ਮੀਰ ਹੁੰਦੀ ਹੈ। ਬੰਦੇ ਬੰਦੇ ਦੀ ਆਪਣੀ ਤਾਸੀਰ ਹੁੰਦੀ ਹੈ। ਜ਼ਹਿਰੀ ਹੁੰਦੇ ਸੱਪ ਤੋਂ ਰਹਿੰਦੇ ਜ਼ਹਿਰ ਘੋਲਦੇ, ਜ਼ਹਿਰੀ ਹੁੰਦੇ ਸੱਪ ਤੋਂ ਰਹਿੰਦੇ ਜ਼ਹਿਰ ਘੋਲਦੇ, ਕੱਢਦੇ ਅੰਦਰੋਂ ਅੰਦਰੀ ਕਈ ਦੱਸਦੇ ਨਾ ਦੁੱਖ ਬੋਲ ਕੇ। ਬੰਦੇ ਦੋਗਲੇ ਆ ਨਾਲ ਕਾਹਦੀ ਸੀਰ ਹੁੰਦੀ ਹੈ, ਬੰਦੇ ਦੋਗਲੇ ਦੇ ਨਾਲ ਕਾਹਦੀ ਸੀਰ ਹੁੰਦੀ ਹੈ। ਬੰਦੇ ਬੰਦੇ ਦੀ ਆਪਣੀ ਤਾਸੀਰ ਹੁੰਦੀ ਹੈ, ਬੰਦੇ ਬੰਦੇ ਦੀ ਆਪਣੀ ਤਾਸੀਰ ਹੁੰਦੀ ਹੈ। ਤੇ ਲਓ ਜੀ, ਆਪਾਂ ਅਗਲੀ ਕਵਿਤਾ ਸਿੱਧੂ ਗੁਰਲਾਲ ਹੋਰਾਂ ਦੀ ਪੇਸ਼ ਕਰ ਰਹੇ ਹਾਂ, ਦਿਲਾ ਉੱਠ। ਦਿਲਾ ਉੱਠ ਤੇ ਲੜ ਚੁਣੌਤੀਆਂ ਦੇ ਨਾਲ, ਦਿਲਾ ਉੱਠ ਤੇ ਲੜ ਚੁਣੌਤੀਆਂ ਦੇ ਨਾਲ, ਸਿਰਫ ਕਾਮਯਾਬੀਆਂ ਦੀ ਹੀ ਗੱਲ ਕਰ। ਬਦਲ ਕਿਸਮਤ ਦੇ ਬਦਲ ਹਾਲਾਤ ਆਪਣੇ, ਬਦਲ ਕਿਸਮਤ ਤੇ ਬਦਲ ਹਾਲਾਤ ਆਪਣੇ, ਬਣ ਸਿਰੜ ਇਰਾਦਾ ਤੇ ਅਟਲ ਕਰ। ਛੱਡ ਗਮਾਂ ਨੂੰ ਭਜਾ ਦੇ ਦੂਰ ਉਦਾਸੀਆਂ, ਛੱਡ ਗਮਾਂ ਨੂੰ ਭਜਾ ਦੇ ਦੂਰ ਉਦਾਸੀਆਂ, ਕਦਮ ਆਪਣੇ ਹੁਣ ਖੁਸ਼ੀਆਂ ਦੇ ਵੱਲ ਕਰ। ਡਿੱਗਣਾ ਟੁੱਟਣਾ ਬੇਸ਼ੱਕ ਗੱਲ ਛੋਟੀ ਨਹੀਂ, ਡਿੱਗਣਾ ਟੁੱਟਣਾ ਬੇਸ਼ੱਕ ਗੱਲ ਛੋਟੀ ਨਹੀਂ, ਉੱਠ ਹੁਣੇ ਹੀ, ਨਾ ਹੁਣ ਕੱਲ੍ਹ ਕਰ। ਪੈਸਾ ਸ਼ੋਹਰਤ ਜੇ ਦੋਨੋਂ ਹੀ ਚਾਹੀਦੇ ਨੇ, ਪੈਸਾ ਸ਼ੋਹਰਤ ਜੇ ਦੋਨੋਂ ਹੀ ਚਾਹੀਦੇ ਨੇ, ਮਿੱਥ ਮੰਜ਼ਲ ਤੇ ਅੱਗੇ ਜਾਵਣ ਦਾ ਝੱਲ ਕਰ। ਦਿਲਾ ਉੱਠ ਤੇ ਲੜ ਚੁਣੌਤੀਆਂ ਦੇ ਨਾਲ, ਸਿਰਫ ਕਾਮਯਾਬੀਆਂ ਦੀ ਹੀ ਗੱਲ ਕਰ, ਸਿਰਫ ਕਾਮਯਾਬੀਆਂ ਦੀ ਹੀ ਗੱਲ ਕਰ। ਦੋਸਤੋ, ਇਹ ਤੇ ਸੀ ਕਾਮਯਾਬੀਆਂ ਦੀ ਗੱਲ ਕਰਨ ਵਾਲੇ, ਬੰਦੇ ਦੀ ਤਾਸੀਰ ਦੀ ਗੱਲ ਕਰਨ ਵਾਲੇ ਸਾਡੇ ਅੱਜ ਦੇ ਨੌਜਵਾਨ ਸ਼ਾਇਰ ਸਿੱਧੂ ਗੁਰਲਾਲ ਸਿੰਘ, ਜਿਨ੍ਹਾਂ ਦੀਆਂ ਦੋ ਕਵਿਤਾਵਾਂ ਆਪਾਂ ਨੇ ਤੁਹਾਡੇ ਰੂਬਰੂ ਕੀਤੀਆਂ। ਆਪਣੇ ਚੈਨਲ ਨੂੰ ਸਬਸਕ੍ਰਾਈਬ ਦੋਸਤੋ ਜ਼ਰੂਰ ਕਰ ਲੈਣਾ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਤੁਹਾਡੀ ਵੀਡੀਓ ਨੂੰ ਕੀਤੀ ਹੋਈ ਲਾਈਕ ਤੇ ਸ਼ੇਅਰ ਤੇ ਤੁਹਾਡਾ ਕੀਤਾ ਹੋਇਆ ਚੈਨਲ ਨੂੰ ਸਬਸਕ੍ਰਾਈਬ ਮੈਨੂੰ ਬਹੁਤ ਜ਼ਿਆਦਾ ਐਪਰੀਸ਼ੀਏਟ ਕਰਦਾ ਹੈ। ਤੇ ਕੱਲ੍ਹ ਨੂੰ ਫਿਰ ਮੈਂ ਤੁਹਾਡੇ ਲਈ ਕਿਸੇ ਨਵੇਂ ਲੇਖਕ ਦੀ ਰਚਨਾ ਲੈ ਕੇ ਹਾਜ਼ਰ ਹੋਵਾਂਗੀ। ਉਦੋਂ ਤੱਕ ਦੋਸਤੋ ਤੁਸੀਂ ਆਪਣੀ ਸਿਹਤ ਦਾ ਧਿਆਨ ਰੱਖਣਾ ਤੇ ਮੈਨੂੰ ਦਿਓ ਇਜਾਜ਼ਤ। ਦੋਸਤੋ, ਹਮੇਸ਼ਾ ਜ਼ਿੰਦਾਬਾਦ ਰਹੋ।